Punjab Haryana ਦਰਮਿਆਨ ਭਖਿਆ ਪਾਣੀ ਦਾ ਮੁੱਦਾ। ਨੰਗਲ ਡੈਮ ਤੇ ਪਹੁੰਚੇ DIG Harcharan Singh Bhullar. ਪੁਲਿਸ ਵੱਲੋਂ ਡੈਮ ਦੀ ਵਧਾਈ ਗਈ ਸੁਰੱਖਿਆ। ਪਿਛਲੇ ਕਈ ਦਿਨਾਂ ਤੋਂ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ 'ਚ ਪਾਣੀ ਦੀ ਵੰਡ ਨੂੰ ਲੈ ਕੇ ਚੱਲ ਰਿਹਾ ਵਿਵਾਦ ਰੁਕਣ ਦਾ ਨਾਂ ਨਹੀਂ ਲੈ ਰਿਹਾ। ਕੇਂਦਰ ਸਰਕਾਰ ਵੱਲੋਂ ਹਰਿਆਣਾ ਨੂੰ 8500 ਕਿਊਸਿਕ ਪਾਣੀ ਦੇਣ ਦੀ ਗੱਲ ਕਹੀ ਗਈ ਹੈ, ਜਿਸ ਨੂੰ ਵੇਖਦਿਆਂ ਪੰਜਾਬ ਸਰਕਾਰ ਇਸ ਦਾ ਵਿਰੋਧ ਕਰ ਰਹੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਲਫ਼ਜ਼ਾਂ 'ਚ ਕਹਿ ਦਿੱਤਾ ਹੈ ਕਿ ਪੰਜਾਬ ਕੋਲ ਇੱਕ ਵੀ ਬੂੰਦ ਫਾਲਤੂ ਪਾਣੀ ਨਹੀਂ ਹੈ। ਇਸੇ ਕੜੀ ਨੂੰ ਦੇਖਦਿਆਂ ਹੋਇਆ ਪੰਜਾਬ ਸਰਕਾਰ ਵੱਲੋਂ ਨੰਗਲ ਡੈਮ ਤੇ ਵਾਧੂ ਫੋਰਸ ਲਗਾਈ ਗਈ ਹੈ। ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਤੇ BBMB ਦੇ ਅਧਿਕਾਰੀ ਨੰਗਲ ਡੈਮ ਦੇ ਉੱਪਰ ਮੌਜੂਦ ਨੇ। ਖੁਦ DIG Harcharan Singh Bhullar ਤੇ SSP Shubham Agarwal Nangal dam ਤੇ ਪਹੁੰਚੇ ਨੇ ਤੇ ਪੁਲਿਸ ਵੱਲੋਂ ਨੰਗਲ ਡੈਮ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ।
ਬਸ ਕੁਝ ਨਹੀਂ, ਜਿਵੇਂ ਆਪਣਾ ਜਿਹੜਾ ਸਿਕਿਉਰਿਟੀ ਪਰਪਸ ਜਿਹੜਾ ਹੈਗਾ ਚੈਕਿੰਗ ਲਈ, ਕੱਲ੍ਹ ਵੀ ਮਾਨਯੋਗ ਐਸਐਸਪੀ ਸਰ ਆਏ ਸੀ ਚੈਕਿੰਗ ਕਰਨ, ਅੱਜ ਵੀ ਰੂਟੀਨ ਦੀ ਚੈਕਿੰਗ ਹੈ ਤੇ ਬਿਲਕੁਲ ਜਿਵੇਂ ਉੱਪਰ ਵੀ ਭਾਖੜਾ, ਨੰਗਲ ਔਰ ਜਿਹੜਾ ਪੂਰਾ ਹੈਗਾ ਨਹਿਰ ਦਾ ਔਰ ਗਾਰਦਾਂ ਨੇ ਪੀਏਪੀ ਦੀਆਂ, ਉਹਨਾਂ ਨੂੰ ਚੈਕਿੰਗ ਕਰਨ ਦੀ ਰੂਟੀਨ ਦੀ ਚੈਕਿੰਗ ਹੈ, ਕੋਈ ਖਾਸ ਮੁੱਦਾ ਨਹੀਂ।
ਸਰ, ਇਹ ਲਗਾਤਾਰ ਹੀ ਚੈਕਿੰਗ 2 ਦਿਨ ਦੇ ਵਿੱਚ ਕਿਉਂ ਹੋ ਰਹੀ? ਕੱਲ ਵੀ ਆਏ ਤੇ ਅੱਜ ਵੀ ਤੁਹਾਡੇ ਉੱਚ ਅਧਿਕਾਰੀ ਨੰਗਲ ਪਹੁੰਚੇ ਨੰਗਲ ਡੈਮ ਤੇ।
ਹਾਂ, ਬਿਲਕੁਲ ਠੀਕ ਹੈ ਜੀ। ਕੁਝ ਕਮੀਆਂ ਪੇਸ਼ੀਆਂ ਜਿਹੜੀਆਂ ਉਹਨਾਂ ਨੇ ਕੱਲ ਜਿਹੜੀਆਂ ਚੈੱਕ ਕੀਤੀਆਂ, ਕੁਝ ਅੱਜ ਵੇਖਣ ਆਏ ਨੇ ਕਿ ਹੋਰ ਸਿਕਿਉਰਿਟੀ ਜਿਹੜੀ ਆ ਕਿਸ ਤਰ੍ਹਾਂ ਜਿਹੜੀ ਹੋਰ ਸੁਚੱਜੇ ਢੰਗ ਨਾਲ ਕੀਤੀ ਜਾ ਸਕਦੀ ਹੈ। ਹਾਂਜੀ।
ਚਰਚਾ ਇਸ ਚੀਜ਼ ਨੂੰ ਲੈ ਕੇ ਆ ਕਿ ਅੱਜ ਇੱਥੋਂ ਪਾਣੀ ਅਤਿਰਿਕਤ ਪਾਣੀ ਛੱਡਿਆ ਜਾਣਾ ਸੀ 8500 ਕਿਊਸੈਕ, ਉਹਨੂੰ ਲੈ ਕੇ ਸਾਰੀ।
ਨਹੀਂ, ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ। ਰੂਟੀਨ ਦਾ ਪਾਣੀ ਜੋ ਚੱਲ ਰਿਹਾ ਚੱਲ ਰਿਹਾ, ਉੱਤੋਂ ਜੋ ਵੀ ਰੈਗੂਲੇਸ਼ਨ ਬਣਿਆ ਹੁੰਦਾ ਮੈਨੇਜਮੈਂਟ ਜਿਹੜੀ BBMB ਦੀ, ਉਹਦੇ ਮੁਤਾਬਕ ਚੱਲ ਰਿਹਾ, ਕੋਈ ਵਾਧੇ ਘਾਟੇ ਵਾਲੀ
ਭਗਵੰਤ ਮਾਨ ਜੀ ਨੇ ਕਿਹਾ ਕਿ 8500 ਕਿਊਸਿਕ ਪਾਣੀ ਮੈਂ ਜਾਣ ਨਹੀਂ ਦੇਣਾ ਤੇ ਹਰਿਆਣਾ ਗਵਰਨਮੈਂਟ ਨੇ, ਸੌਰੀ, ਸੈਂਟਰ ਗਵਰਨਮੈਂਟ ਨੇ ਆਰਡਰ ਕਰਤਾ ਕਿ ਪਾਣੀ ਦੇਣਾ ਹੀ ਦੇਣਾ ਹੈ। ਜਿਹੜੇ BBMB ਦੇ ਅਧਿਕਾਰੀ ਵੀ ਇੱਥੇ ਆਏ ਨੇ, ਤੁਸੀਂ ਵੀ ਆਏ ਹੋ, ਕਦੀ ਇਸ ਤਰ੍ਹਾਂ ਪਹਿਲਾਂ ਇੱਦਾਂ ਦਾ ਨਜ਼ਾਰਾ ਦੇਖਣ ਨੂੰ ਨਹੀਂ ਮਿਲਿਆਗਾ। ਇਹ ਕਿਤੇ ਉਹਦਾ ਹੀ ਪਾਰਟ ਤਾਂ ਨਹੀਂ ਹੈਗਾ?
ਨਹੀਂ ਸਰ, ਇਹਦੇ ਬਾਰੇ ਮਾਨਯੋਗ ਜਿਹੜੇ ਡੀਸੀ ਸਾਹਿਬ ਦੱਸ ਸਕਦੇ ਆ, ਸਾਨੂੰ ਇਹੋ ਜਿਹੀ ਕੋਈ ਨਾਲੇਜ ਨਹੀਂ, ਕੋਈ ਇਨਫੋਰਮੇਸ਼ਨ ਨਹੀਂ। ਇਹ ਰੂਟੀਨ ਦੀ ਚੈਕਿੰਗ ਹੈ, ਜੇ ਕੋਈ ਨਵੀਂ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸ ਦਿੱਤੀ ਜਾਏਗੀ।
ਬੀਬੀਐਮਬੀ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਹਨ, ਕਿਆ ਉਹਨਾਂ ਨਾਲ ਕੋਈ ਮੀਟਿੰਗ ਦਾ ਦੌਰ?
ਨਹੀਂ, ਅਜੇ ਕੋਈ ਮੀਟਿੰਗ ਨਹੀਂ, ਅਜੇ ਕੋਈ ਮੀਟਿੰਗ। Thank you.
ਨਹੀਂ ਸਰ, ਤੁਹਾਡੀ ਰੂਟੀਨ ਚੈਕਿੰਗ ਹੈ ਤੇ ਉਹਦੇ ਵਿੱਚ ਮਤਲਬ BBMB ਦਾ ਅਧਿਕਾਰੀ
ਉਹ ਵੇਹਨੇ ਨਹੀਂ, ਚੈੱਕ ਕਰਦੇ ਹਾਂ, ਜੇ ਕੋਈ ਉਹਨਾਂ ਦਾ ਅਧਿਕਾਰੀ ਆਇਆ ਉਹ ਵੀ ਦੇਖ ਲੈਂਦੇ ਹਾਂ।
ਨੰਗਲ ਤੋਂ ਬੁੱਧ ਸਿੰਘ ਰਾਣਾ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us.
Flying Bird Truck Repair, trust we build in truck repair, or scan QR code to contact us. The Masala Twist, Oxnard, find authentic Indian cuisine or scan QR code to contact us. Pizza Twist, taste with twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.